ਤਾਂ ਕੋਈ ਨਹੀਂ ਸੀ ਸਾਥ ਦਿੰਦਾ ਇਹਨੂੰ। ਸਾਰੇ ਆ ਕੇ ਮੋਢੇ ਗੋਡੇ ਬੈਠੇ।
ਅਸੀਂ ਤਾਂ ਵੀਰੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਭੋਰਾ ਭੋਰਾ ਬੱਚੇ ਰੁਲ ਗਏ ਹੈਗੇ, ਦੋ ਬੱਚੀਆਂ ਇੱਕ ਬੇਟਾ ਹੈਗਾ, ਵੀ ਉਸ ਨਿਆਣੇ ਬੱਚੇ ਆ ਜਿੱਦਾਂ 3-3 4-4 ਸਾਲ ਦੇ ਹੈਗੇ, ਵੀ ਸਾਨੂੰ ਇਹਨਾਂ ਦਾ ਇਨਸਾਫ ਮਿਲਣਾ ਚਾਹੀਦਾ, ਵੀ ਕਿਸੇ ਨੇ ਵੀ ਮਾਰਿਆ ਹੋਵੇ ਸਾਨੂੰ ਇਹ ਸਾਹਮਣੇ ਆਉਣਾ ਚਾਹੀਦਾ ਸਾਰਾ ਕੁਝ ਜੀ। ਸਾਨੂੰ ਹੁਣ ਕੋਈ ਨਹੀਂ ਕਿਸੇ ਪਾਸੇ ਵੀ ਕੋਈ ਚਾਰਾ ਰਹਿ ਗਿਆ। ਅਸੀਂ ਗਰੀਬ ਬੰਦੇ ਆਂਗੇ, ਗੋਹਾ ਕੂੜਾ ਸਿੱਟ ਕੇ ਟਾਈਮ ਪਾਸ ਕਰਦੇ ਹਾਂ ਜੀ, ਬੱਚੇ ਪਾਲਦੇ ਸੀਗੇ, ਦਿਹਾੜੀ ਕਰਦੇ ਸੀ ਜੀ। ਸਾਨੂੰ ਕੋਈ ਪਤਾ ਨਹੀਂ ਵੀ ਕਿਸੇ ਨੇ ਕੀ ਕੀਤਾ ਗਾ ਇਹ, ਨਾ ਹੀ ਸਾਨੂੰ ਕੋਈ ਸਾਡੀ ਕਿਸੇ ਨਾਲ ਲੜਾਈ ਝਗੜਾ ਇੱਥੇ ਹੈਗਾ ਸੀਗਾ। ਸਾਨੂੰ ਨਹੀਂ ਪਤਾ ਵੀ ਇਹ ਸਹੁਰੇ ਪਰਿਵਾਰ 'ਚੋਂ ਇਕੱਲਾ ਇਹਦਾ ਸਹੁਰਾ ਆਇਆ ਸੀ ਜੀ, ਉਹ ਲੈ ਕੇ ਗਿਆ ਸੀਗਾ ਹੱਥ ਨੇ, ਉਹਨੂੰ ਕਹਿੰਦਾ ਮੈਨੂੰ ਠੇਕੇ 'ਚ ਲੈ ਕੇ ਚੱਲ, ਮੈਂ ਸ਼ਰਾਬ ਪੀਣੀ ਹੈਗੀ। ਬਸ ਉਹਦੇ ਨਾਲ ਗਿਆ ਗਾ, ਮੁੜ ਕੇ ਇਹ ਘਰੇ ਨਹੀਂ ਆਇਆ ਹੈਗਾ ਰਾਤ ਨੂੰ। ਸਾਨੂੰ ਨਹੀਂ ਪਤਾ ਵੀ ਉਹਦੇ ਨਾਲ ਕਿੱਥੇ ਗਿਆ ਸੀ ਕਿੱਥੇ ਨਹੀਂ ਗਿਆ, ਵੀ ਇਹ ਇਕੱਲਾ ਸੀ ਰਾਹ 'ਚ ਉਤਰਿਆ ਕਿ ਉਹਦੇ ਨਾਲ ਗਏ, ਸਾਨੂੰ ਕੋਈ ਪਤਾ ਨਹੀਂ ਹੈਗਾ ਜੀ। ਸਾਨੂੰ ਤਾਂ ਸਵੇਰੋਂ ਲਾਸ਼ ਮਿਲੀ ਹੈਗੀ ਨਹਿਰ 'ਤੇ, ਅਸੀਂ ਜਦੋਂ ਵੇਖਣ ਗਏ, ਅਸੀਂ ਆਖਿਆ ਰਾਤ ਦਾ ਘਰੇ ਨਹੀਂ ਆਇਆ, ਅਸੀਂ ਜਾ ਕੇ ਦੇਖ ਗਏ ਅਤੇ ਉੱਥੇ ਨਹਿਰ 'ਤੇ ਸੱਟਾਂ ਸਿਰ ਦੇ ਵਿੱਚ ਮਾਰੀਆਂ ਤੇ ਉੱਥੇ ਮੂਧਾ ਕਰਕੇ ਪਾਇਆ ਪਿਆ ਸੀਗਾ। ਅਸੀਂ ਤਾਂ ਉੱਥੋਂ ਹੀ ਰੋ ਪਿੱਟ ਕੇ ਆ ਗਏ ਜੀ। ਸਾਨੂੰ ਕੋਈ ਉੱਥੇ ਚਾਰਾ ਨਹੀਂ ਮਿਲਿਆ ਵੀ ਅਸੀਂ ਹੁਣ ਕੀ ਕਰੀਏ, ਵੀ ਕਿੱਧਰ ਨੂੰ ਜਾਈਏ ਹੁਣ। ਸਾਡੀ ਇਹੀ ਮੰਗ ਆ ਵੀ ਸਾਡਾ ਕੁਛ ਨਾ ਕੁਛ ਸਰਕਾਰ ਕਰੇ, ਕਿਵੇਂ ਮਰਜ਼ੀ ਕਰੇ, ਵੀ ਅਸੀਂ ਹੁਣ ਜਾਵਾਂਗੇ ਕਿੱਧਰ ਨੂੰ ਬੱਚਿਆਂ ਨੂੰ ਲੈ ਕੇ, ਵੀ ਕੋਈ ਸਾਡੇ ਮੂਹਰੇ ਰਸਤਾ ਹੈ ਨਹੀਂ ਜਾਣ ਨੂੰ ਹੁਣ ਕਿਸੇ ਪਾਸੇ ਵੀ। ਸਾਨੂੰ ਇਹੀ ਇਨਸਾਫ ਮਿਲਣਾ ਚਾਹੀਦਾ ਜੀ, ਵੀ ਕੋਈ ਕਤਲ ਆ ਕੋਈ ਨਾ ਵੀ ਸਾਡੇ ਸਾਹਮਣੇ ਆਵੇ ਵੀ ਕਿਹਨੇ ਇਹ ਕੰਮ ਕੀਤਾ ਗਾ, ਵੀ ਸਾਨੂੰ ਇੱਕ ਵਾਰ ਸਬੂਤ ਮਿਲਣਾ ਚਾਹੀਦਾ ਉਹ ਕਿਹਨੇ ਕੀਤਾ ਜੀ। ਸਾਡੀ ਇਹੀ ਮੰਗ ਆ ਜੀ।
ਇਹ ਆਪ ਵੀ ਕੀ ਕਰਦੇ ਹੈਗੇ ਆ? ਮੱਘਰ ਸਿੰਘ ਵੀ ਕੰਮ ਦਿਹਾੜੀ ਵੀ ਕਰਦਾ ਸੀ ਉਹਦੇ?
ਦਿਹਾੜੀ ਕਰਦਾ ਸੀ ਜੀ ਇਹ ਤਾਂ।
ਤੇ ਬੱਚੇ ਕਿੰਨੇ ਹੈਗੇ ਜੀ ਇਹਨਾਂ ਦੇ?
ਬੱਚੇ ਦੋ ਬੱਚੀਆਂ ਜੀ, ਉਹ ਵੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਲਾਏ ਆ ਜੀ। ਗੋਹਾ ਕੂੜਾ ਕਰਦੇ ਆ ਇਹਨਾਂ ਦੀਆਂ ਫੀਸਾਂ ਫੂਸਾਂ ਮਸਾਂ ਹੀ ਭਰਦੇ ਆ ਜੀ, ਮਸਾਂ ਹੀ ਇੰਤਜ਼ਾਮ ਕਰਦੇ ਸੀ ਇਹਨਾਂ ਦੇ ਪੜ੍ਹਾਈਆਂ ਦਾ ਵੀ। ਕੋਈ ਹੁਣ ਕਿਸੇ ਪਾਸੋਂ ਕੋਈ ਰਸਤਾ ਨਹੀਂ ਹੈਗਾ ਵੀ ਬੱਚੇ ਵੀ ਪੜ੍ਹਾਏ ਜਾਣਗੇ ਕਿ ਨਾ ਪੜ੍ਹਾਏ ਜਾਣਗੇ, ਕੋਈ ਰੋਟੀ ਦਾ ਹੱਲ ਵੀ ਨਹੀਂ ਹੈਗਾ ਜੀ ਹੁਣ ਤਾਂ। ਹੁਣ ਤਾਂ ਬਹੁਤ ਮੁਸ਼ਕਲ ਹੋ ਗਿਆ ਸਾਨੂੰ ਜੀ। ਗਰੀਬ ਬੰਦੇ ਆ, ਨਾ ਅਸੀਂ ਕਿਸੇ ਪਾਸੇ ਜਾਣ ਜੋਗੇ ਆ ਕਿ ਸਾਨੂੰ ਤਾਂ ਕੋਈ ਔੜਦਾ ਹੀ ਨਹੀਂ। ਅਸੀਂ ਹੁਣ ਕੀ ਕਰੀਏ ਵੀ ਕਿੱਧਰ ਨੂੰ ਜਾਈਏ, ਕਿਹਨੂੰ ਦੇਖੀਏ, ਕਿਹਨੇ ਮਾਰਿਆ ਜੀ ਇਹ। ਸਾਨੂੰ ਤਾਂ ਇਹੀ ਮੰਗ ਆ ਵੀ ਸਾਡੇ ਮੂਹਰੇ ਕਾਤਲ ਆਵੇ ਜਿਹਨੇ ਕੀਤਾ ਗਾ, ਅਤੇ ਵੀ ਕੀ ਉਹਦੇ ਨਾਲ ਇਹਦਾ ਲੈਣਾ ਦੇਣਾ ਸੀਗਾ, ਵੀ ਕਿ ਕਾਹਤੋਂ ਮਾਰਿਆ ਗਾ ਉਹਨੇ। ਇਨਸਾਫ ਮਿਲਣਾ ਚਾਹੀਦਾ ਵੀ ਸਾਨੂੰ, ਨਾਲੇ ਕੋਈ ਵੀ ਮਦਦ ਮਿਲਣਾ ਚਾਹੀਦਾ ਹੈ। ਸਾਡੇ ਮੂਹਰੇ ਕੋਈ ਮਦਦ ਕਰਨ ਵਾਲਾ ਹੈ ਨਹੀਂ ਜੀ ਬੱਚਿਆਂ ਦੇ, ਹੁਣ ਰੋਟੀ ਪਾਣੀ ਦਾ ਖਰਚਾ ਚਲਾਉਣ ਵਾਲਾ ਵੀ ਹੈ ਨਹੀਂ ਜੀ ਕੋਈ ਹੁਣ ਤਾਂ।
ਕੱਲ੍ਹ ਸ਼ਾਮ ਨੂੰ ਘਰੋਂ ਗਿਆ ਵੀਰੇ, ਕੋਈ ਪਤਾ ਨਹੀਂ ਕਦੋਂ ਵੀ ਕਿਵੇਂ ਹੋਇਆ ਕਿਵੇਂ ਨਹੀਂ ਹੋਇਆ, ਇਹ ਮੈਨੂੰ ਕੁਛ ਨਹੀਂ ਪਤਾ। ਸਾਰਾ ਰਾਤ ਦਾ ਬਾਹਰ ਸੀਗਾ।
ਇਹ ਕੀ ਕੰਮ ਕਰਦੇ ਭੈਣੇ?
ਮਜ਼ਦੂਰੀ ਵੀਰੇ।
ਘਰ ਦੇ ਵਿੱਚ ਕਮਾਉਣ ਵਾਲਾ ਕੌਣ ਹੈ? ਕਿੰਨੇ ਬੱਚੇ ਭੈਣੇ ਇਹਨਾਂ ਦੇ?
ਮੇਰੇ ਤਿੰਨ ਬੱਚੇ ਆ ਜੀ, ਕਮਾਉਣ ਵਾਲਾ ਉਹੀ ਸੀ, ਮੈਨੂੰ ਕੋਈ ਹੋਰ ਸਾਧਨ ਨਹੀਂ ਹੈਗਾ। ਦੋ ਗੁੱਡੀਆਂ ਜੀ, ਇੱਕ ਬੇਟਾ ਮੇਰੇ।
ਜਿਹੜਾ ਕਤਲ ਹੋਇਆ ਜੀ, ਕਿਵੇਂ ਹੋਇਆ, ਕੋਈ ਪਤਾ ਲੱਗਿਆ ਤੁਹਾਨੂੰ, ਯਾਨੀ ਕਿ ਕਾਹਦੇ ਨਾਲ ਕੀਤਾ ਗਿਆ ਕਤਲ?
ਨਹੀਂ ਜੀ, ਮੈਨੂੰ ਕੁਛ ਨਹੀਂ ਪਤਾ ਹੈਗਾ ਜੀ।
ਇਹ ਲਾਸ਼ ਕਿੱਥੇ ਮਿਲੀ ਹੈ ਜੀ ਨੇ ਕੋਈ?
ਮੈਨੂੰ ਤਾਂ ਜੀ ਉੱਥੇ ਨਹਿਰ 'ਤੇ ਮਿਲੀ ਹੈ ਜੀ।
ਮੰਗ ਕੀ ਕਰਦੇ ਹੋ? ਜਿਹੜਾ ਗਰੀਬ ਪਰਿਵਾਰ ਦਾ ਹੈਗਾ, ਮੰਗ ਕੀ ਕਰਦੇ ਹੋ ਜੀ? ਬੱਚੇ ਕਿੰਨੇ ਆ ਜੀ?
ਮੇਰੇ ਦੋ ਧੀਆਂ ਜੀ, ਇੱਕ ਬੇਟਾ ਮੇਰੇ।
ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਜੀ, ਤੁਸੀਂ ਆਪ ਹੀ ਸਿਆਣੇ ਹੋਗੇ, ਹੁਣ ਮੇਰੇ ਕੋਲ ਕੋਈ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ।
ਸਾਨੂੰ ਹੁਣੇ ਇੱਕ ਇਤਲਾਹ ਮਿਲੀ ਸੀਗੀ ਕਿ ਆਪਣੇ ਜਿਹੜਾ ਸਹਿਣਾ ਪੁਲ ਹੈ, ਸਹਿਣਾ ਭਦੌੜ ਰੋਡ ਹੈ, ਉਹਦੇ 'ਤੇ ਪੁਲ ਬਣਿਆ ਹੋਇਆ। ਪੁਲ ਤੋਂ 100 ਕੁ ਮੀਟਰ ਨਾਰਥ ਵੱਲ ਨੂੰ ਇੱਕ ਪੱਤਣ ਦੇ ਉੱਤੇ ਬੰਦੇ ਨੂੰ ਸਿਰ ਦੇ ਵਿੱਚ ਇੱਟਾਂ ਮਾਰੀਆਂ ਹੋਈਆਂ ਔਰ ਉਹਦੀ ਬਾਡੀ ਪਈ ਹੈ ਉੱਥੇ। ਤੇ ਮੌਕੇ 'ਤੇ ਜਾ ਕੇ ਮੌਕੇ ਦਾ ਜਾਇਜ਼ਾ ਲੈ ਕੇ ਸਾਰਾ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਨੂੰ ਬੁਲਾ ਰਿਹਾ, ਉਹਨਾਂ ਦੇ ਬਿਆਨ ਦੇ ਆਧਾਰ ਤੇ FIR lodge ਕਰ ਰਹੇ ਹਾਂ।